ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਢਿੱਲੋਂ ਵਲੌਗ ਤੇ। ਅਸੀਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਰੈਸਪੀ ਦੇਣ ਲੱਗੇ ਆ, ਇਹ ਆਪਾਂ ਜਿਹੜੀ ਰੈਸਪੀ ਤੁਹਾਨੂੰ ਪਹਿਲਾਂ ਵੀ ਦਿੱਤੀ ਹੋਈ ਆ, ਪਰ ਕਾਫੀ ਭੈਣ ਭਰਾ ਜਿਹੜੇ ਵੀ ਨਵੇਂ ਜੁੜਦੇ ਆਪਣੇ ਨਾਲ, ਉਹਨਾਂ ਨੇ ਨਹੀਂ ਇਹ ਵੀ ਦੇਖਿਆ ਹੋਣਾ, ਤੇ ਆਪਾਂ ਦੁਬਾਰਾ ਅੱਜ ਫੇਰ ਘਰੇ ਬਣਾਉਣ ਲੱਗੇ ਸੀ ਤੇ ਆਪਾਂ ਇਹ ਸੋਚਿਆ ਵੀ ਤੁਹਾਡੇ ਨਾਲ ਵੀ ਜਿਹੜੀ ਵੀਡੀਓ ਉਹ ਸ਼ੇਅਰ ਕੀਤੀ ਜਾਵੇ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਔਲਿਆਂ ਦਾ ਅਚਾਰ, ਜੋ ਕਿ ਸਰਦੀਆਂ ਦੇ ਵਿੱਚ ਆਮ ਹੀ ਬਣਦਾ ਰਹਿੰਦਾ ਇਹ। ਆਪਾਂ ਪਹਿਲਾਂ ਵੀ ਇਹ ਬਣਾਇਆ ਸੀ।
ਆਪਣੇ ਤੀਜੀ ਚੌਥੀ ਵਾਰ ਬਣਨ ਲੱਗਾ।
ਹਾਂ, ਮੈਨੂੰ ਲੱਗਦਾ ਪਹਿਲਾਂ ਬਣਾਏ ਨੂੰ ਸ਼ਾਇਦ ਹੋ ਗਿਆ ਹੋਣਾ ਡੇਢ ਮਹੀਨਾ ਦਾ।
ਨਹੀਂ, ਊਂ ਔਲਿਆਂ ਦਾ।
ਡੇਢ ਦੋ ਮਹੀਨੇ। ਹਾਂ, ਪਹਿਲਾਂ ਜਿਹੜਾ ਆਪਾਂ ਬਣਾਇਆ ਸੀ ਉਹਨੂੰ ਕਾਫੀ ਟਾਈਮ ਹੋ ਗਿਆ, ਤੇ ਇਸੇ ਲਈ ਆਪਾਂ ਦੁਬਾਰਾ ਫੇਰ ਅੱਜ ਵੀਡੀਓ ਬਣਾ ਰਹੇ ਹਾਂ ਵੀ ਕਈ ਜਿਹੜੇ ਭੈਣ ਭਰਾ ਨਵੇਂ ਜੁੜਦੇ ਆ। ਇਹ ਆਪਾਂ ਔਲੇ ਲਏ ਆ, ਇਹਨਾਂ ਨੂੰ ਆਪਾਂ ਧੋ ਲਿਆ ਸੀ, ਧੋ ਕੇ ਇਹਨਾਂ ਨੂੰ ਸੁਕਾ ਲਿਆ ਆਪਾਂ। ਪਾਣੀ ਬਿਲਕੁਲ ਹੈ ਨਹੀਂਗਾ, ਬਿਲਕੁਲ ਸੁੱਕੇ ਔਲੇ ਆ ਇਹ ਆਪਣੇ ਕੋਲੇ। ਤੇ ਬਾਕੀ ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ ਆ, ਇਹ ਨਮਕ, ਮਿਰਚ ਤੇ ਹਲਦੀ, ਇਹ ਜਿਹੜੇ ਡੇਲੀ ਆਪਾਂ ਰਸੋਈ ਦੇ ਵਿੱਚ ਵਰਤਦੇ ਆ ਉਹੀ ਚੀਜ਼ਾਂ ਇਹ। ਇਹ ਆਪਣੇ ਕੋਲੇ ਹੈਗਾ ਸਾਬਤ ਧਨੀਆ, ਇਹ ਮੇਥੇ, ਇਹ ਆਪਾਂ ਇੱਕ ਇੱਕ ਚਮਚੀ ਲਿਆ। ਆਹ ਸਿੰਪਲ ਚਮਚ ਜਿਹੜਾ ਆਪਾਂ ਡੇਲੀ ਘਰ ਦੇ ਵਿੱਚ ਵਰਤਦੇ ਹਾਂ, ਇਹ ਚਮਚਾ ਆਪਣੇ ਕੋਲ, ਇਹਦੇ ਨਾਲ ਹੀ ਆਪਾਂ ਸਾਰੀਆਂ ਚੀਜ਼ਾਂ ਨਾਪੀਆਂ। ਜਿਹੜਾ ਨਮਕ ਆ ਇਹ ਆਪਾਂ 3 ਚਮਚੇ ਲਏ ਆ, ਕਿਉਂਕਿ ਨਮਕ ਤਾਂ ਜ਼ਿਆਦਾ ਪੈਂਦਾ ਫਿਰ ਅਚਾਰ ਦੇ ਵਿੱਚ। ਤੇ ਬਾਕੀ ਆਹ ਜਿਹੜੇ ਮਸਾਲੇ ਲਏ ਆਪਾਂ, ਇਹ ਇੱਕ ਇੱਕ ਚਮਚੀ ਲਿਆ। ਇਹ ਸਾਬਤ ਧਨੀਆ, ਇਹ ਮੇਥੇ ਆ, ਇਹ ਸੌਂਫ ਆ, ਇਹ ਕਾਲਾ ਨਮਕ ਆ ਤੇ ਇਹ ਰਾਈ ਆ। ਇਹਦੇ ਵਿੱਚ ਆਪਾਂ ਕਲੌਂਜੀ ਵੀ ਪਾ ਸਕਦੇ ਹਾਂ। ਜਦੋਂ ਆਪਾਂ ਪਹਿਲਾਂ ਅਚਾਰ ਬਣਾਇਆ ਸੀ ਉਦੋਂ ਆਪਾਂ ਇਹਦੇ ਵਿੱਚ ਕਲੌਂਜੀ ਵੀ ਪਾਈ ਸੀ। ਜਿਹੜਾ ਨਮਕ ਆ ਆਪਾਂ 3 ਚਮਚੇ ਲੈ ਲਿਆ, ਬਾਕੀ ਆਪਾਂ ਜਿਹੜੀਆਂ ਸਾਰੀਆਂ ਚੀਜ਼ਾਂ ਉਹ ਇੱਕ ਇੱਕ ਚਮਚੀ ਲਈਆਂ ਬਸ। ਤੇ ਇਹ ਔਲੇ ਆ ਜਿਹੜੇ ਆਪਾਂ ਉਬਾਲੇ ਨਹੀਂ ਗੇ, ਇਹ ਕੱਚੇ ਹੀ ਔਲੇ ਆ ਆਪਣੇ ਕੋਲ। ਇਹਨਾਂ ਨੂੰ ਆਪਾਂ ਧੋ ਲਿਆ ਤੇ ਸੁਕਾ ਲਿਆ। ਇਹਨਾਂ ਨੂੰ ਆਪਾਂ ਫਰਾਈ ਕਰਕੇ, ਜਿਹੜਾ ਤੇਲ ਦੇ ਵਿੱਚ ਫਰਾਈ ਕਰਕੇ ਤੇ ਆਪਾਂ ਇਹਨਾਂ ਨੂੰ ਬਣਾਵਾਂਗੇ। ਤੇ ਜਿਹੜੇ ਪਹਿਲਾਂ ਆਪਣੇ ਕੋਲੇ ਆਹ ਮਸਾਲੇ ਆ, ਆਹ ਚਾਰ ਚੀਜ਼ਾਂ ਜਿਹੜੀਆਂ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਜਿਹੜਾ ਰੋਸਟ ਕਰਾਂਗੇ। ਬਿਲਕੁਲ ਸੁੱਕੇ ਭਾਂਡੇ ਦੇ ਵਿੱਚ ਆਪਾਂ ਗੈਸ 'ਤੇ ਭਾਂਡਾ ਰੱਖ ਕੇ ਉਹਦੇ ਵਿੱਚ ਆਪਾਂ ਰੋਸਟ ਕਰਾਂਗੇ ਇਹਨਾਂ ਨੂੰ। ਸੈੱਲ ਇਹਨਾਂ ਦੀ ਥੋੜ੍ਹੀ ਜਿਹੀ ਕੱਢਣੀ ਹੁੰਦੀ ਆ ਆਪਾਂ, ਉਹ ਆਪਾਂ ਇਹਨਾਂ ਨੂੰ ਰੋਸਟ ਕਰਕੇ ਤੇ ਥੋੜ੍ਹਾ ਜਿਹਾ ਮੈਕਸੀ ਦੇ ਵਿੱਚ ਇਹਨਾਂ ਨੂੰ ਪੀਸਾਂਗੇ ਆਪਾਂ, ਕਿਉਂਕਿ ਇਹ ਜਿਹੜੇ ਮਸਾਲੇ ਬਹੁਤ ਜ਼ਿਆਦਾ ਮੋਟੇ ਹੁੰਦੇ ਆ, ਇਸੇ ਲਈ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪੀਸਾਂਗੇ। ਗੈਸ ਜਗਾ ਲਿਆ। ਸਾਰਿਆਂ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਮੇਥੇ।
ਇਹ ਸਾਰੇ ਮਸਾਲੇ ਨਾ ਆਪਾਂ ਰੋਸਟ ਕਰਨੇ ਆ।
ਇਹ ਆਪਾਂ ਸਾਬਤ ਧਨੀਆ ਆਪਣੇ ਕੋਲੇ, ਇਹ ਸੌਂਫ, ਇਹ ਤਿੰਨ ਚੀਜ਼ਾਂ ਜਿਹੜੀਆਂ ਆਪਾਂ ਇਹ ਪਹਿਲਾਂ ਪਾਵਾਂਗੇ ਇਹਦੇ ਵਿੱਚ। ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਜਿਹੜਾ ਰੋਸਟ ਕਰਨਾ ਬਸ, ਜ਼ਿਆਦਾ ਆਪਾਂ ਨਹੀਂ ਇਹਨਾਂ ਨੂੰ ਸੇਕ ਲਵਾਉਣਾ। ਆਹ ਦੇਖੋ ਜੀ, ਆਹ ਜਿਹੜੇ ਆਪਣੇ ਤਿੰਨ ਮਸਾਲੇ ਆਪਾਂ ਪਾਏ ਸੀ ਉਹ ਰੋਸਟ ਹੋ ਗਏ ਆ। ਹੁਣ ਜਿਹੜੀ ਆ ਰਾਈ ਆ ਇਹ ਪਾਵਾਂਗੇ ਆਪਾਂ ਇਹਦੇ ਵਿੱਚ। ਰਾਈ ਤਾਂ ਵੈਸੇ ਆਪਾਂ ਨਾ ਵੀ ਭੁੰਨਦੇ ਤਾਂ ਵੀ ਇਹਦੇ ਨਾਲ ਕੋਈ ਹੁੰਦਾ ਨਹੀਂਗਾ, ਇਹਨੂੰ ਭੁੰਨਣ ਦੀ ਜ਼ਰੂਰਤ ਵੈਸੇ ਨਹੀਂ ਹੁੰਦੀ, ਪਰ ਆਪਣਾ ਭਾਂਡਾ ਜਿਹੜਾ ਗਰਮ, ਆਪਾਂ ਗੈਸ ਜਿਹੜਾ ਬੰਦ ਕਰ ਦਿੰਦੇ ਆ ਬਸ।
ਇਹਨਾਂ ਨੂੰ ਨਾ ਪਿਛਲੀ ਵਾਰ ਜਦੋਂ ਆਪਾਂ ਇਹ ਅਚਾਰ ਬਣਾਇਆ ਸੀ, ਤੁਹਾਨੂੰ ਰੈਸਪੀ ਦਿੱਤੀ ਸੀ, ਉਦੋਂ ਆਪਾਂ ਇਹਨੂੰ ਮੈਕਸੀ 'ਚ ਪੀਸਿਆ ਸੀ ਹਨਾ, ਥੋੜਾ ਦਰੜ ਫਰੜ ਜਿਹਾ ਕੀਤਾ ਸੀਗਾ।
ਹਾਂ
ਤੇ ਅੱਜ ਆਪਾਂ ਇਹਨੂੰ ਕੁੰਡਾ ਘੋਟਣਾ ਜਿਹੜਾ ਹੁੰਦਾ ਉਹਦੇ ਨਾਲ ਹੀ ਆਪਾਂ ਘਰੇ ਇਹਨੂੰ ਥੋੜਾ ਜਿਹਾ ਉਹ ਕਰ ਲਾਂਗੇ ਬਸ। ਬਾਹਲੇ ਜ਼ਿਆਦਾ ਬਰੀਕ ਤੇ ਕਰਨੇ ਨਹੀਂ ਹੁੰਦੇ,
ਹਾਂ, ਜ਼ਿਆਦਾ ਇਹਨਾਂ ਦਾ ਆਪਾਂ ਪਾਊਡਰ ਨਹੀਂ ਬਣਾਉਣਾ ਹੁੰਦਾ ਹੈਗਾ, ਕਿਉਂਕਿ ਇਹ ਬਹੁਤ ਜ਼ਿਆਦਾ ਮੋਟੇ ਹੁੰਦੇ, ਇਸੇ ਲਈ ਥੋੜੇ ਜਿਹੇ ਪੀਸਣੇ ਪੈਂਦੇ। ਚਾਹੇ ਆਪਾਂ ਕੁੰਡੇ ਘੋਟਣੇ ਨਾਲ ਥੋੜਾ ਜਿਹਾ ਦਰੜ ਫਰੜ ਕਰ ਲਈਏ, ਚਾਹੇ ਮੈਕਸੀ ਦੇ ਵਿੱਚ ਇੱਕ ਗੇੜਾ ਦਵਾ ਲਈਏ ਇਹਨਾਂ ਨੂੰ ਬਸ।
ਪੀਸਣੇ ਪੈਂਦੇ ਆ। ਹਾਂ, ਤੇ ਆਪਾਂ ਕੁੰਡੇ ਘੋਟਣੇ ਨਾਲ ਇਹਨਾਂ ਨੂੰ ਥੋੜਾ ਜਿਹਾ ਉਹ ਕਰ ਲਾਂਗੇ। ਤੇ ਸੋ ਇੱਧਰ ਜਿਹੜੇ ਮਸਾਲੇ ਆ, ਇਹਨਾਂ ਨੂੰ ਲੈ ਕੇ ਆਪਾਂ ਹੁਣ ਚੱਲਦੇ ਹਾਂ ਚੁੱਲ੍ਹੇ ਕੋਲੇ, ਤੇ ਅੱਜ ਫੇਰ ਬਹੁਤ ਟੇਸਟੀ ਟੇਸਟੀ ਅਚਾਰ ਬਣਨ ਵਾਲਾ।
ਇਹ ਅੱਗੇ ਵੀ ਅਚਾਰ ਆਪਾਂ ਬਣਾਇਆ, ਬਹੁਤ ਜ਼ਿਆਦਾ ਹੀ ਵਧੀਆ ਅਚਾਰ ਆ ਜਿਹੜਾ ਇਹ ਬਣਿਆ ਸੀ।
ਹਾਂ, ਬਹੁਤ ਇਹ ਨਾ ਖਰਾਬ ਨਹੀਂ ਹੁੰਦਾ।
2, 3, 4 ਤਰੀਕਿਆਂ ਨਾਲ ਆ ਜਿਹੜਾ ਵੀ ਔਲੇ ਦਾ ਅਚਾਰ ਬਣ ਜਾਂਦਾ, ਪਰ ਅੱਜ ਮੰਮੀ ਵੀ ਕਹਿ ਰਹੇ ਸੀ ਵੀ ਉਵੇਂ ਹੀ ਬਣਾਇਓ ਇਹਨਾਂ ਨੂੰ।
ਹਾਂ, ਮੰਮੀ ਨੂੰ ਬਹੁਤ ਪਸੰਦ ਆ ਸਾਗ ਤੇ ਔਲਿਆਂ ਦਾ ਜਿਹੜਾ ਅਚਾਰ ਆ ਨਾ ਮੰਮੀ ਨੂੰ।
ਹਾਂ, ਮੰਮੀ ਕਹਿੰਦੇ ਸੀ ਵੀ ਜਿਹੜੇ ਸਾਗ ਤੇ ਔਲੇ ਉਵੇਂ ਇਹਨਾਂ ਨੂੰ ਤਲ ਕੇ ਤੇ ਉਵੇਂ ਹੀ ਬਣਾਇਓ ਤੁਸੀਂ।
ਆਪਾਂ ਤੁਹਾਨੂੰ ਦੋ ਤਿੰਨ ਰੈਸਪੀਆਂ ਪਹਿਲਾਂ ਦਿੱਤੀਆਂ ਹੋਈਆਂ, ਇੱਕ ਗੁੜ ਪਾ ਕੇ ਆਪਾਂ ਬਣਾਇਆ ਸੀ ਉਬਾਲ ਕੇ, ਇੱਕ ਆਪਾਂ ਤੁਹਾਨੂੰ ਔਲਿਆਂ ਦੀ ਚਟਨੀ ਬਣਾਉਣੀ ਦੱਸੀ ਹੋਈ ਆ, ਤੇ ਇਹ ਅਚਾਰ ਦੀ ਵੀ ਆਪਾਂ ਤੁਹਾਨੂੰ ਰੈਸਪੀ ਦਿੱਤੀ ਹੋਈ ਆ।
ਹਾਂ, ਉਹ ਉਬਾਲ ਕੇ ਫਾੜੀਆਂ ਕਰਕੇ ਬਣਾਇਆ ਸੀ ਗੁੜ ਪਾ ਕੇ। ਹਾਂ,
ਪਰ ਅੱਜ ਫੇਰ ਆਪਣੇ ਔਲੇ ਆਏ ਸੀ ਤੇ ਮੰਮੀ ਨੇ ਕਿਹਾ ਵੀ ਐਵੇਂ ਬਣਾਓ, ਤੇ ਫਿਰ ਸਪੈਸ਼ਲ ਮੰਮੀ ਦੀ ਫਰਮਾਇਸ਼ ਤੇ ਬਣ ਰਿਹਾ। ਤੇ ਹੁਣ ਆਪਾਂ ਚੱਲਦੇ ਆਂ ਚੁੱਲ੍ਹੇ ਕੋਲੇ ਤੇ ਉੱਥੇ ਆਪਾਂ ਬਣਾਉਂਦੇ ਆ ਟੇਸਟੀ ਟੇਸਟੀ ਅਚਾਰ, ਕਿਉਂਕਿ ਔਲੇ ਜਿਹੜੇ ਨਾ ਵੀ ਕਹਿ ਦਿੰਦੇ ਔਲੇ ਦਾ ਖਾਧਾ ਹਨਾ
ਹੁਣ ਆਪਾਂ ਇਹ ਬਾਹਰ ਲੈ ਕੇ ਜਾਂਦੇ ਆ ਸਾਰਾ ਸਮਾਨ ਆਪਾਂ। ਤੇ ਸਿਆਣੇ ਦਾ ਆਖਿਆ ਬਾਅਦ ਚ ਪਤਾ ਲੱਗਦਾ।
ਬਾਅਦ 'ਚ ਪਤਾ ਲੱਗਦਾ। ਸੋ ਬਹੁਤ ਜ਼ਿਆਦਾ ਗੁਣਕਾਰੀ ਚੀਜ਼ ਹੁੰਦੀ ਆ ਇਹ।
ਬਹੁਤ ਜ਼ਿਆਦਾ ਗੁਣਕਾਰੀ ਆ ਇਹ ਸਰਦੀਆਂ ਦੇ ਵਿੱਚ ਖਾਸ ਕਰਕੇ, ਕਿਉਂਕਿ ਇਹ ਚੀਜ਼ ਸਰਦੀਆਂ ਦੇ ਵਿੱਚ ਹੀ ਆਪਾਂ ਨੂੰ ਮਿਲਦੀ ਆ ਤੇ ਬਹੁਤ ਜ਼ਿਆਦਾ ਇਹ ਗੁਣਕਾਰੀ ਆ ਇਹ ਚੀਜ਼ਾਂ ਆਪਣੇ ਵਾਸਤੇ।
ਹਾਂ, ਗੁਣਕਾਰੀ ਹੋਣ ਦੇ ਨਾਲ ਨਾਲ ਉੱਤੋਂ ਇਹ ਚੀਜ਼ ਜਿਵੇਂ ਘਰ ਦੀ ਆ, ਆਪਾਂ ਬਾਜ਼ਾਰੋਂ ਨਹੀਂ ਔਲੇ ਲੈ ਕੇ ਆਏ।
ਹਾਂ, ਬਾਜ਼ਾਰ ਤੋਂ ਨਹੀਂ ਲੈ ਕੇ ਆਂਦੇ ਗੇ ਔਲੇ, ਆਪਾਂ ਔਲੇ ਜਿਹੜੇ ਉਹ ਘਰ ਦੇ ਆ। ਸਾਰੇ ਮਸਾਲੇ ਵੀ ਆਪਾਂ ਆਪਣੀਆਂ ਅੱਖਾਂ ਦੇ ਸਾਹਮਣੇ ਪਾ ਰਹੇ ਆ।
ਹਾਂ,
ਆਪਾਂ ਜਿਹੜਾ ਅਚਾਰ ਆ ਕਦੇ ਵੀ ਬਾਜ਼ਾਰ ਤੋਂ ਨਹੀਂ ਲਿਆਂਦਾ ਗਾ, ਕੋਈ ਵੀ ਅਚਾਰ ਆਪਾਂ ਬਾਜ਼ਾਰ ਤੋਂ ਕਦੇ ਵੀ ਨਹੀਂ ਲੈ ਕੇ ਆਂਦਾ। ਆਪਾਂ ਕੋਈ ਵੀ ਅਚਾਰ ਬਣਾਉਣੇ ਘਰੇ ਆਪਦੇ ਹੱਥੀਂ ਬਣਾਉਣੇ ਆ।
ਸੋ ਚਲੋ ਅੱਜ ਆਪਾਂ ਹੁਣ ਚੁੱਲ੍ਹੇ ਤੇ ਬਣਾਉਣੇ ਅਚਾਰ, ਇੱਕ ਘਰ ਦੇ ਔਲਿਆਂ ਦਾ ਅਚਾਰ, ਉਹ ਵੀ ਚੁੱਲ੍ਹੇ ਤੇ।
ਹਾਂਜੀ, ਆਪਾਂ ਕੜਾਹੀ ਰੱਖ ਲਈ ਇੱਧਰ, ਇੱਕ ਕੜਛੀ ਆਪਾਂ ਜਿਹੜੀ ਤੇਲ ਦੀ ਪਾ ਲਈ। ਜ਼ਿਆਦਾ ਤੇਲ ਆਪਾਂ ਨਹੀਂ ਪਾਉਣਾਗਾ, ਇੰਨੇ ਤੇਲ ਦੇ ਵਿੱਚ ਹੀ ਤੇ ਬਹੁਤ ਵਧੀਆ ਇਹ ਆਪਣੇ ਜਿਹੜੇ ਔਲੇ ਆ ਉਹ ਫਰਾਈ ਹੋ ਜਾਣੇ ਆ।
ਜਿਹੜੇ ਔਲੇ ਆ ਉਹ ਆਪਣੇ ਘਰ ਦੇ ਆ। ਤੁਹਾਨੂੰ ਆਪਾਂ ਪਹਿਲਾਂ ਵਾਲੇ ਵਲੌਗ 'ਚ ਵੀ ਦੱਸਿਆ ਸੀ ਵੀ ਡੈਡੀ ਆਏ ਸੀ ਹਨਾ ਦਵਾਈ ਲੈਣ ਮੋਗੇ, ਤੇ ਉਹ ਲੈ ਕੇ ਆਏ ਸੀ। ਖਾਈ ਵਾਲਿਆਂ ਦੇ ਲੱਗਦੇ ਆ ਔਲੇ। ਆਹ ਨਾ ਵਿੱਚ ਇੱਕ ਖਰਾਬ ਜਿਹਾ
ਇਹਨੂੰ ਆਪਾਂ ਨਾ ਬਿਲਕੁਲ ਥੋੜੇ ਥੋੜੇ ਜਿਹੜੇ ਸੇਕ ਤੇ ਫਰਾਈ ਕਰਾਂਗੇ।
ਆ, ਇੱਕ ਖਰਾਬ ਸੀ, ਆਪਾਂ ਕੱਢਤਾ।
ਬਾਹਰ ਕੱਢ ਦੇ, ਬਾਹਰ ਕੱਢ ਦੇ। ਇੱਕ ਆ ਵੀ ਆ,
ਅਰੇ ਖਰਾਬ ਜੇ ਕੱਢ ਹੀ ਦੋ, ਨਹੀਂ ਫਿਰ ਅਚਾਰ ਖਰਾਬ ਹੋਊਗਾ।
ਇੱਕ ਇੱਕ ਪਾਸਾ ਇਹਨਾਂ ਦਾ ਆਹ ਵੀ ਥੋੜਾ ਥੋੜਾ।
ਚਲੋ।
ਫਿਰ ਨਾ ਅਚਾਰ ਖਰਾਬ ਹੋ ਜਾਂਦਾ ਛੇਤੀ।
ਹੋਰ ਤਾਂ ਹੈ ਨਹੀਂ ਕੋਈ।
ਵੈਸੇ ਇਹ ਅਚਾਰ ਛੇਤੀ ਖਰਾਬ ਨਹੀਂ ਹੁੰਦਾ ਗਾ ਤੇ ਸਵਾਦ ਵੀ ਬਹੁਤ ਬਣਦਾ।
ਇਹ ਹੈ ਨਾ, ਜਦੋਂ ਇੱਕ ਦਿਨ ਪਏ ਰਹਿੰਦੇ ਉਦੋਂ ਥੋੜੇ ਬਹੁਤੇ ਦਾਗੀ ਹੋ ਜਾਂਦੇ ਆ ਇਹ।
ਦਾਗੀ ਹੋ ਜਾਂਦੇ ਆ। ਕੱਲ ਦੇ ਡੈਡੀ ਲੈ ਕੇ ਆਏ ਆ,
ਹਾਂ, ਕੱਲ ਪਰਸੋਂ ਦੇ ਤੋੜੇ ਹੋਣੇ ਆ ਇਹ, ਪਰਸੋਂ ਸ਼ਾਮ ਨੂੰ।
ਕਿਉਂਕਿ ਕੱਲ ਡੈਡੀ ਸੁਬਾਹ ਸੁਬਾਹ ਹੀ ਆ ਗਏ ਸੀਗੇ।
ਹਾਂ, ਕੱਲ ਸੁਬਾਹ ਦੇ ਤਾਂ ਆਪਣੇ ਇੱਥੇ ਆਏ ਪਏ ਆ ਇਹ, ਤੇ ਆਪ ਦਾ ਟਾਈਮ ਹੀ ਨਹੀਂ ਲੱਗਿਆ ਅਚਾਰ ਬਣਾਉਣ ਦਾ।
ਇਹ ਅਚਾਰ ਮੰਮੀ ਨੂੰ ਬਹੁਤ ਪਸੰਦ ਹੈ। ਐਤਕੀ ਮੰਮੀ ਆਂਦੀ ਉਵੇਂ ਹੀ ਪਾਓ ਸਾਫ਼ ਤੇ ਔਲਿਆਂ ਦਾ ਹੀ। ਇਹ ਖਰਾਬ ਨਹੀਂ ਹੁੰਦਾ ਬਿਲਕੁਲ ਵੀ। ਵੈਸੇ ਅਚਾਰ ਨੂੰ ਬਹੁਤ ਛੇਤੀ ਉੱਲੀ ਲੱਗ ਜਾਂਦੀ ਆ, ਪਰ ਇਹ ਇੰਨਾ ਜ਼ਿਆਦਾ ਸਵਾਦ ਬਣਦਾ ਵੀ ਖਾਧਾ ਹੀ ਛੇਤੀ ਛੇਤੀ ਜਾਂਦਾ।
ਇਹ ਤਾਂ ਔਲੇ ਵੀ ਵੈਸੇ ਵੀ ਛੋਟੇ ਛੋਟੇ ਆ। ਕਈ ਵਾਰੀ ਜਿਵੇਂ ਹੁੰਦਾ ਵੀ ਵੱਡੇ ਔਲੇ ਹੁੰਦੇ ਉਹ ਖਰਾਬ ਹੋ ਜਾਂਦੇ ਆ, ਇਹ ਤਾਂ ਬਿਲਕੁਲ ਹੀ ਨਿੱਕੇ ਨਿੱਕੇ ਔਲੇ ਆ।
ਹਾਂ, ਆਪਾਂ ਇਹਨਾਂ ਨੂੰ ਥੋੜਾ ਜਿਹਾ ਹੁਣ ਇਹਨਾਂ ਦਾ ਰੰਗ ਬਦਲਣਾ, ਮਤਲਬ ਪੂਰੇ ਇਹਨਾਂ ਨੂੰ ਪਕਾਉਣਾ ਆਪਾਂ।
ਪਕਾਉਣਾ ਆਪਾਂ ਇਹਨਾਂ ਨੂੰ ਫੇਹ ਕੇ ਦੇਖਾਂਗੇ, ਜਦੋਂ ਪੱਕ ਜਾਣਗੇ ਫਿਰ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ ਬਾਅਦ 'ਚ। ਇਹਨੂੰ ਆਪਾਂ ਬਿਲਕੁਲ ਥੋੜੇ ਥੋੜੇ ਸੇਕ ਤੇ ਹੀ ਪਕਾਉਣਾ ਇਸ ਤਰ੍ਹਾਂ, ਜ਼ਿਆਦਾ ਸੇਕ ਨਹੀਂ ਕਰਨਾ ਗਾ, ਨਹੀਂ ਤਾਂ ਫਿਰ ਮਿੰਟ 'ਚ ਹੀ ਸੜ ਜਾਣੇ ਆ।
ਬਿਲਕੁਲ ਥੋੜਾ ਥੋੜਾ ਸੇਕ ਰੱਖਿਆ ਆਪਾਂ, ਵੇਖੋ ਚੁੱਲ੍ਹੇ ਤੇ।
ਜੇ ਸੇਕ ਜ਼ਿਆਦਾ ਕਰ ਲਿਆ ਨਾ ਫਿਰ ਉੱਤੋਂ ਸਾਰੇ ਸੜ ਜਾਣੇ ਆ ਇਹ ਔਲੇ। ਥੋੜੇ ਥੋੜੇ ਸੇਕ ਤੇ ਹੀ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ।
ਥੋੜੇ ਥੋੜੇ ਸੇਕ ਤੇ ਆਪਾਂ ਇਹਨੂੰ ਪਕਾਉਨੇ ਆ।
ਹਾਂਜੀ, ਆਹ ਦੇਖੋ ਜਿਹੜੇ ਆਪਣੇ ਔਲੇ ਆ ਉਹ ਪੱਕ ਗਏ ਆ, ਬਿਲਕੁਲ ਇਹ ਸੌਫਟ ਹੋ ਗਏ ਆ। ਦੇਖੋ ਇਸ ਤਰ੍ਹਾਂ ਚਮਚ ਨਾਲ ਹੀ ਜਿਹੜੇ ਆਪਾਂ ਫੇਹ ਕੇ ਦੇਖ ਲਏ ਆ ਇਹ, ਕਿਉਂਕਿ ਬਹੁਤ ਛੋਟੇ ਛੋਟੇ ਸੀ, ਜਲਦੀ ਬਣ ਗਏ ਆ। ਥੋੜੇ ਥੋੜੇ ਸੇਕ ਤੇ ਹੀ ਆਪਾਂ ਇਹਨਾਂ ਨੂੰ ਪਕਾਇਆ। ਹੁਣ ਆਪਾਂ ਇਹਨਾਂ ਨੂੰ ਔਲਿਆਂ ਨੂੰ ਜਿਹੜਾ ਉਹ ਕੱਢ ਲਾਂਗੇ ਕੜਾਹੀ ਦੇ ਵਿੱਚੋਂ। ਸਾਰੇ ਔਲੇ ਆਪਾਂ ਇਹਦੇ ਵਿੱਚੋਂ ਕੱਢ ਲੈਣੇ ਆ ਕੜਾਹੀ ਚੋਂ ਇਹ। ਫਿਰ ਇਸੇ ਕੜਾਹੀ ਦੇ ਵਿੱਚ ਹੀ ਆਪਾਂ ਜਿਹੜਾ ਮਸਾਲਾ ਉਹ ਤਿਆਰ ਕਰਾਂਗੇ। ਬਹੁਤ ਹੀ ਜਿਹੜਾ ਵਧੀਆ ਅਚਾਰ ਇਹ ਬਣ ਕੇ ਤਿਆਰ ਹੁੰਦਾ ਆ। ਇੱਧਰ ਆਪਾਂ ਜਿਹੜਾ ਮਸਾਲੇ ਤੁਹਾਨੂੰ ਸਾਫ਼ ਤੇ ਦਿਖਾਏ ਸੀ, ਆਹ ਦੇਖੋ ਇਹ ਆਪਾਂ ਕੁੰਡੇ ਘੋਟਣੇ ਦੇ ਵਿੱਚ ਇਸ ਤਰ੍ਹਾਂ ਦਰੜ ਫਰੜ ਜੇ ਕਰ ਲਏ ਆ। ਹੁਣ ਆਪਾਂ ਇਹਦੇ ਕੜਾਹੀ ਦੇ ਵਿੱਚ, ਇਸ ਕੜਾਹੀ ਦੇ ਵਿੱਚ ਹੀ ਆਪਾਂ ਦੇ ਜਿਹੜੇ ਮਸਾਲਾ ਇਹਦਾ ਤਿਆਰ ਕਰਾਂਗੇ। ਕਿੰਨਾ ਸੋਹਣਾ ਰੰਗ ਹੋ ਗਿਆ ਦੇਖੋ ਔਲਿਆਂ ਦਾ ਫਰਾਈ ਹੋ ਕੇ। ਬਿਲਕੁਲ ਥੋੜੇ ਥੋੜੇ ਸੇਕ ਤੇ ਹੀ ਇਹਨਾਂ ਨੂੰ ਆਪਾਂ ਜਿਹੜਾ ਫਰਾਈ ਕੀਤਾ। ਉਹੀ ਤੇਲ ਆਪਣੇ ਕੋਲੇ ਬਚ ਜਾਣਾ ਇਹ ਜਿਹੜਾ ਆਪਾਂ ਇੱਕ ਕੜਛੀ ਤੇਲ ਦੀ ਪਾਈ ਸੀ। ਆਪਣੇ ਔਲੇ ਵੀ ਫਰਾਈ ਹੋ ਗਏ ਆ। ਇਸੇ ਤੇਲ ਦੇ ਵਿੱਚ ਹੀ ਆਪਣਾ ਜਿਹੜਾ ਮਸਾਲਾ ਉਹ ਵੀ ਬਣ ਜਾਣਾ। ਹੋਰ ਤੇਲ ਪਾਉਣ ਦੀ ਆਪਾਂ ਨੂੰ ਜਿਹੜੀ ਜ਼ਰੂਰਤ ਆ ਉਹ ਨਹੀਂ ਪੈਣੀਗੀ।
ਆਹ ਲਓ ਜੀ, ਆਪਾਂ ਸਾਰੇ ਔਲੇ ਆ ਜਿਹੜੇ ਉਹ ਥਾਲ ਦੇ ਵਿੱਚ ਕੱਢ ਲਏ ਆ। ਤੇ ਉਹ ਦੇਖੋ, ਤੇਲ ਬਚ ਗਿਆ ਆਪਣੇ ਕੋਲ। ਇਸ ਤੇਲ ਦੇ ਵਿੱਚ ਹੀ ਆ ਜਿਹੜਾ ਆਪਾਂ ਮਸਾਲਾ ਜਿਹੜਾ ਇਹ ਪਾ ਲੈਣਾ। ਇਹ ਮਸਾਲੇ ਆਪਾਂ ਪਹਿਲਾਂ ਵੀ ਰੋਸਟ ਕੀਤੇ ਹੋਏ ਆ, ਇਸੇ ਲਈ ਇਹਨਾਂ ਨੂੰ ਕੋਈ ਜ਼ਿਆਦਾ ਸੇਕ ਲਵਾਉਣ ਦੀ ਜ਼ਰੂਰਤ ਨਹੀਂ। ਤੇ ਇਹਦੇ ਵਿੱਚ ਹੀ ਆਪਾਂ ਜਿਹੜੇ ਨੂਣ ਮਿਰਚ ਇਹ ਆਪਾਂ ਪਾ ਦੇਣੇ ਆ। ਆ ਦੇਖੋ, ਨਮਕ, ਆ ਮਿਰਚਾਂ, ਇਹ ਹਲਦੀ। ਹਲਦੀ ਆਪਾਂ 1.5 ਕੁ ਚਮਚਾ ਲਿਆ ਕਿਉਂਕਿ ਹਲਦੀ ਜ਼ਿਆਦਾ ਵਧੀਆ ਲੱਗਦੀ ਹੈ, ਇਹਦੇ ਨਾਲ ਜਿਹੜਾ ਅਚਾਰ ਦਾ ਰੰਗ ਵਧੀਆ ਆਉਂਦਾ। ਇਹ ਆਪਣੇ ਕੋਲ ਕਾਲਾ ਨਮਕ ਆ। ਹੁਣ ਇਹਨਾਂ ਨੂੰ ਆਪਾਂ ਜਿਹੜੇ ਸਾਰੇ ਮਸਾਲਿਆਂ ਨੂੰ ਇਹਦੇ ਵਿੱਚ ਹੀ ਮਿਕਸ ਕਰ ਲਾਂਗੇ। ਇਹਨਾਂ ਨੂੰ ਆਪਾਂ 1-2 ਮਿੰਟ ਜਿਹੜਾ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਬਹੁਤ ਜਿਹੜਾ ਛੇਤੀ ਬਣ ਕੇ ਤਿਆਰ ਹੋ ਜਾਂਦਾ ਅਚਾਰ ਤੇ ਬਣਦਾ ਵੀ ਬਹੁਤ ਵਧੀਆ, ਇੱਕ ਜਲਦੀ ਖਰਾਬ ਵੀ ਨਹੀਂ ਹੁੰਦਾ ਜਿਹੜਾ ਇਹ ਅਚਾਰ ਬਣਾਉਂਦੇ ਆ ਆਪਾਂ। ਬਹੁਤ ਜ਼ਿਆਦਾ ਟੇਸਟੀ ਬਣਦਾ ਇਹ। 1-2 ਮਿੰਟ ਹੀ ਬਸ ਆਪਾਂ ਜਿਹੜਾ ਮਸਾਲਾ ਇਹਨੂੰ ਸੇਕ ਲਵਾਉਣਾ, ਜ਼ਿਆਦਾ ਆਪਾਂ ਇਹਨੂੰ ਨਹੀਂ ਸੇਕ ਲਵਾਉਣਾ। ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਨਾਲੇ ਇਹ ਬਣ ਕੇ ਤਿਆਰ ਹੋ ਜਾਂਦਾ। ਸਿਰਫ ਇੱਕ ਕੜਛੀ ਤੇਲ ਦੀ ਆਪਾਂ ਜਿਹੜੀ ਪਾਈ ਸੀ ਤੇ ਕਿਲੋ ਔਲੇ ਹੋਣੇ, ਕਿਲੋ ਤੋਂ ਵੱਧ ਹੀ ਭਾਵੇਂ ਹੋਣ, ਉਹਦੇ ਵਿੱਚ ਹੀ ਫਰਾਈ ਹੋ ਗਏ ਆ। ਉਸੇ ਤੇਲ ਦੇ ਵਿੱਚ ਹੀ ਆਪਣਾ ਜਿਹੜਾ ਇਹ ਮਸਾਲਾ ਇਹ ਤਿਆਰ ਹੋ ਜਾਣਾ ਬਸ। ਆਹ ਦੇਖੋ ਜੀ, ਜਿਹੜਾ ਮਸਾਲਾ ਆਪਣਾ ਉਹ ਚੰਗੀ ਤਰ੍ਹਾਂ ਭੁੱਜ ਗਿਆ। ਬਸ ਆਪਾਂ ਇਹਨੂੰ 2 ਕੁ ਮਿੰਟ ਹੀ ਸੇਕ ਲਵਾਇਆ, ਜ਼ਿਆਦਾ ਸੇਕ ਆਪਾਂ ਇਹਨੂੰ ਨਹੀਂ ਲਵਾਉਣਾ ਗਾ। ਤੇ ਹੁਣ ਜਿਹੜੇ ਆਪਣੇ ਕੋਲ ਇਹ ਔਲੇ ਆਪਾਂ ਫਰਾਈ ਕਰਕੇ ਕੱਢੇ ਸੀ, ਇਹ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਤਾਂ ਜੋ ਜਿਹੜਾ ਸਾਰਾ ਮਸਾਲਾ ਇਹ ਔਲਿਆਂ ਨੂੰ ਲੱਗ ਸਕੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ ਤੇ ਬਹੁਤ ਹੀ ਵਧੀਆ ਜਿਹੜਾ ਅਚਾਰ ਆ ਬਣ ਕੇ ਤਿਆਰ ਹੋ ਜਾਂਦਾ। ਦੇਖੋ, ਜਿਹੜਾ ਮਸਾਲਾ ਉਹ ਸਾਰੇ ਔਲਿਆਂ ਦੇ ਨਾਲ ਲੱਗ ਗਿਆ, ਮਿਕਸ ਹੋ ਗਿਆ ਚੰਗੀ ਤਰ੍ਹਾਂ ਮਸਾਲਾ ਆਪਣਾ।
ਦੇਖੋ, ਬਸ ਜਿਹੜਾ ਅਚਾਰ ਆ ਉਹ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਜਿਹੜੀ ਕੜਾਹੀ ਉਹ ਥੱਲੇ ਲਾ ਦਿੰਨੇ ਹਾਂ ਚੁੱਲ੍ਹੇ ਤੋਂ। ਇਹਨੂੰ ਆਪਾਂ ਠੰਡਾ ਕਰਾਂਗੇ, ਠੰਡਾ ਕਰਕੇ ਫੇਰ ਆਪਾਂ ਇਹਨੂੰ ਕਿਸੇ ਡੱਬੇ ਦੇ ਵਿੱਚ ਪਾ ਲਾਂਗੇ। ਬਸ ਖਾਣ ਵਾਸਤੇ ਜਿਹੜਾ ਅਚਾਰ ਆ ਬਿਲਕੁਲ ਤਿਆਰ ਆ ਇਹ। ਹਾਂ ਦੇਖੋ ਜੀ, ਜਿਹੜਾ ਮਸਾਲਾ ਉਹ ਚੰਗੀ ਤਰ੍ਹਾਂ ਰਲ ਗਿਆ ਇਹ, ਤੇ ਇਹਦੇ ਵਿੱਚ ਜਿਹੜੀ ਕਮੀ ਆ ਉਹ ਕਲੌਂਜੀ ਦੀ ਹੈ। ਜਿਸ ਦਿਨ ਆਪਾਂ ਪਹਿਲਾਂ ਅਚਾਰ ਬਣਾਇਆ ਸੀ ਉਸ ਦਿਨ ਆਪਣੇ ਕੋਲੇ ਕਲੌਂਜੀ ਹੈਗੀ ਸੀ, ਉਹ ਆਪਾਂ ਵਿੱਚ ਪਾਈ ਸੀ, ਤੇ ਅੱਜ ਆਪਣੇ ਕੋਲੇ ਜਿਹੜੀ ਕਲੌਂਜੀ ਉਹ ਹੈ ਨਹੀਂ ਸੀ ਤੇ ਆਪਾਂ ਉਹ ਨਹੀਂ ਪਾਈ ਗੀ। ਬਾਕੀ ਸਾਰੇ ਮਸਾਲੇ ਆਪਾਂ ਉਹੀ ਪਾਏ ਆ। ਦੇਖੋ ਇੱਧਰ, ਬਸ ਹੁਣ ਇਹਨੂੰ ਆਪਾਂ ਥੱਲੇ ਲਾ ਕੇ ਤੇ ਠੰਡਾ ਕਰ ਲੈਂਦੇ ਆ। ਬਿਲਕੁਲ ਤਿਆਰ ਆ ਇਹ ਅਚਾਰ ਆ ਜਿਹੜਾ ਆਪਣਾ।
ਲਓ ਜੀ, ਅਚਾਰ ਆ ਜਿਹੜਾ ਆਪਣਾ ਬਿਲਕੁਲ ਤਿਆਰ ਆ ਤੇ ਇਹ ਅਚਾਰ ਨਾ ਵੀ ਛੇਤੀ ਖਰਾਬ ਨਹੀਂ ਹੁੰਦਾ। ਸੋ ਆਪਾਂ ਤਾਂ ਅੱਗੇ ਵੀ ਪਾਇਆ ਸੀ, ਆਪਣੇ ਨਹੀਂ ਖਰਾਬ ਹੋਇਆ।
ਕਾਫੀ ਦਿਨ ਖਾਧਾ, ਜਿੰਨੇ ਦਿਨ ਖਾਧਾ ਉਨੇ ਦਿਨ ਤਾਂ ਨਹੀਂ ਖਰਾਬ ਹੋਇਆ ਸੀਗਾ, ਖਤਮ ਹੋ ਗਿਆ ਸੀ।
ਹਾਂ, ਬਸ ਖਤਮ ਹੋ ਗਿਆ ਸੀ, ਖਰਾਬ ਨਹੀਂ ਹੋਇਆ ਸੀ।
ਹਾਂ ਵੀ ਖਤਮ ਹੋ ਗਿਆ ਸੀ, ਜਿੰਨੇ ਦਿਨ ਵੀ ਆਪਾਂ ਖਾਧਾ ਤੇ ਬਲਕ ਖਰਾਬ ਨਹੀਂ ਹੋਇਆ ਸੀਗਾ ਇਹ ਅਚਾਰ।
ਹਾਂ, ਤੇ ਆਪਣੀ ਅਜਮਾਈ ਵੀ ਖੁਦ ਦੀ ਇਹ ਚੀਜ਼ ਆ, ਬੜੇ ਬੰਦਾ ਦੱਸਦੇ ਵੀ ਖਰਾਬ ਨਹੀਂ ਹੁੰਦਾ। ਸੋ ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਘਰੇ ਬਣਾਓ ਤੇ ਖਾਓ। ਤੇ ਕੋਈ ਵੀ ਵੀਡੀਓ 'ਚ ਤੁਹਾਨੂੰ ਕਮੀ ਲੱਗਦੀ ਆ, ਸ਼ੈਫ ਸਾਹਿਬ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਕਮੈਂਟ ਕਰਕੇ ਦੱਸਿਓ।
ਕਮੈਂਟ ਕਰਕੇ ਦੱਸ ਦਿਆ ਕਰੋ। ਹਾਂ, ਅਲੱਗ-ਅਲੱਗ ਸਾਰੀਆਂ ਭੈਣਾਂ ਦੇ ਅਲੱਗ-ਅਲੱਗ ਤਰੀਕੇ ਹੁੰਦੇ ਆ ਕੋਈ ਵੀ ਚੀਜ਼ ਬਣਾਉਣ ਦਾ।
ਜੇ ਤੁਹਾਨੂੰ ਲੱਗਦਾ ਵੀ ਇਹ 'ਚ ਆਪਾਂ ਕੁਛ ਹੋਰ,
ਆਪਾਂ ਕੋਈ ਸ਼ੈਫ ਨਹੀਂ ਹੈਗੇ, ਆਪਾਂ ਤਾਂ ਵੈਸੇ ਡੇਲੀ ਵੀ ਘਰੇ ਬਣਾਉਂਦੇ ਆ ਚੀਜ਼ਾਂ, ਪਰ ਸਾਰੀਆਂ ਭੈਣਾਂ ਦੇ ਅਲੱਗ-ਅਲੱਗ ਤਰੀਕੇ ਹੁੰਦੇ ਆ ਵੀ ਚੀਜ਼ ਬਣਾਉਣ ਦੇ। ਕੋਈ ਭੈਣ ਆ ਜਿਹੜੀ ਕਿਵੇਂ ਬਣਾਉਂਦੀ, ਕੋਈ ਕਿਵੇਂ ਬਣਾਉਂਦੀ, ਸਾਰੀਆਂ ਭੈਣਾਂ ਦੇ ਅਲੱਗ-ਅਲੱਗ ਤਰੀਕੇ ਹੁੰਦੇ ਆ। ਅਚਾਰ ਵੈਸੇ ਵੀ ਬਹੁਤ ਤਰੀਕਿਆਂ ਨਾਲ ਬਣ ਜਾਂਦਾ ਇਹ।
ਜੇ ਵੈਸੇ ਵੀ ਤੁਹਾਨੂੰ ਲੱਗਦਾ ਵੀ ਇਹ 'ਚ ਕੋਈ ਮਸਾਲਾ ਹੋਰ ਆਪਾਂ ਐਡ ਕਰ ਸਕਦੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜਾ ਵੀ ਕੋਈ ਭੈਣ ਭਰਾ ਆਪਣੇ ਚੈਨਲ ਤੇ ਨਵਾਂ ਜੁੜਦਾ, ਚੈਨਲ ਨੂੰ ਸਬਸਕ੍ਰਾਈਬ ਆ ਜਿਹੜਾ ਉਹ ਜ਼ਰੂਰ ਕਰਿਆ ਕਰੋ, ਤੇ ਤਾਂ ਜੋ ਆਪਾਂ ਕੋਈ ਵੀ ਨਵੀਂ ਵੀਡੀਓ ਪਾਉਂਦੇ ਹਾਂ, ਕੋਈ ਵੀ ਆਪਾਂ ਰੈਸਪੀ ਪਾਉਂਦੇ ਹਾਂ, ਘਰੇਲੂ ਰੈਸਪੀਆਂ ਆਪਾਂ ਜ਼ਿਆਦਾਤਰ ਪਾਉਂਦੇ ਹਾਂ, ਤੇ ਤੁਹਾਡੇ ਤੱਕ ਪਹੁੰਚ ਸਕਣ। ਸੋ ਸਾਰੇ ਭੈਣ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਆਪਾਂ ਇਹਨੂੰ ਸੁੱਕੇ ਭਾਂਡੇ 'ਚ ਨਾ ਕੱਢ ਲਵਾਂਗੇ, ਠੰਡਾ ਹੋਣ ਦੇਵਾਂਗੇ।
ਹਾਂ, ਠੰਡਾ ਹੋਣ ਦੇਵਾਂਗੇ, ਬਿਲਕੁਲ ਠੰਡਾ ਕਰਕੇ ਕੱਢਣਾ ਇਹਨੂੰ ਆਪਾਂ ਕਿਸੇ ਵੀ ਡੱਬੇ ਦੇ ਵਿੱਚ ਜਦੋਂ ਕੱਢਣਾ ਨਾ, ਬਿਲਕੁਲ ਅਚਾਰ ਜਿਹੜਾ ਠੰਡਾ ਹੋਣਾ ਚਾਹੀਦਾ ਆਪਣਾ, ਗਰਮ ਨਹੀਂ ਹੋਣਾ ਚਾਹੀਦਾ ਗਾ।
ਹਾਂਜੀ, ਫਿਰ ਕਦੇ ਖਰਾਬ ਨਹੀਂ ਹੋਊਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you ਜੀ ਵੀਡੀਓ ਦੇਖਣ ਲਈ।